ਰਾਜਪੁਰਾ ਭਾਰਤ ਵਿਕਾਸ ਪਰਿਸ਼ਦ ਵੱਲੋਂ ਮੁਫਤ ਮੈਡੀਕਲ ਕੈਂਪ 160 ਮਰੀਜ਼ਾਂ ਦਾ ਚੈੱਕਅਪ ਭਾਰਤ ਵਿਕਾਸ ਪਰਿਸ਼ਦ ਰਾਜਪੁਰਾ ਵੱਲੋਂ ਪ੍ਰਦਾਨ सुरेंद्र ਸੇਠੀ ਅਤੇ ਟੀਮ ਦੀ ਅਗਵਾਈ ਹੇਠ ਨਵੀਂ ਅਨਾਜ ਮੰਡੀ ਨੇੜੇ ਅਪਸਰ ਕਲੋਨੀ ਦੇ ਵਿੱਚ ਪੰਜਵਾਂ ਸੁਪਰ ਸਪੈਸ਼ਲਿਸਟ ਮੁਫਤ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ ਮੁੱਖ ਮਹਿਮਾਨ ਸੁਮਾ ਸੇਵੀ ਧੀਰਜ ਕੁਮਾਰ ਕੈਂਪ ਦੌਰਾਨ ਵੱਖ-ਵੱਖ ਮਾਹਰ ਡਾਕਟਰਾਂ ਦੀ ਟੀਮ ਨੇ 160 ਮਰੀਜ਼ਾਂ ਦਾ ਚੈੱਕ ਕੀਤਾ ਅਤੇ ਹੈਲਪਲਾਈਨ ਤੇ ਸਮਾਜ ਸੇਵੀਆਂ ਵੱਲੋਂ ਮਰੀਜ਼ਾਂ ਨੂੰ ਮੁਫਤ ਦਵਾਈਆਂ ਅਤੇ ਟੈਸਟ ਸਹੂਲਤਾਂ ਦਿੱਤੀਆਂ ਗਈਆਂ ਪ੍ਰੀਸ਼ਦ ਵੱਲੋਂ ਹਰ ਇੱਕ ਮਹੀਨੇ ਅਜਿਹੀ ਕੈਂਪ ਲਗਾ ਕੇ ਜ਼ਰੂਰਤਮੰਦਾਂ ਦੀ ਸੇਵਾ ਕਰਨ ਦਾ ਫੈਸਲਾ ਕੀਤਾ ਅਰਸਪ੍ਰਤੋ ਦੀਪਕ ਕੁਮਾਰ ਦੀ ਖਾਸ ਰਿਪੋਰਟ ਕਲ ਸੈਟਅਪ ਦਾ ਲੋਕਾਂ ਨੂੰ ਬਹੁਤ ਫਾਇਦਾ ਮਿਲਿਆ ਇਹਦੇ ਗਰੀਬੰਦਿਆਂ ਨੂੰ ਦਵਾਈਆਂ ਮਿਲੀਆਂ ਮੁਫਤ ਟੈਸਟ ਹੋਏ ਹਨ ਸਾਰੇ ਟੈਸਟ ਜਿੰਨਾਂ ਦੀ ਰਿਕੁਆਇਰਮੈਂਟ ਸੀ ਟੈਸਟ ਪੂਰੇ ਹੋਏ ਤੇ ਕਿੰਨੇ ਕੁ ਮਰੀਜ਼ ਅੱਜ ਆਏ ਤੇ ਕਿੰਨਾ ਦਾ ਸੈਟਅਪ 150 ਮਰੀਜ਼ ਲਗਭਗ ਅੱਜ ਆਇਆ ਉਹਨਾਂ ਦੇ ਟੈਸਟ ਵੀ ਆਏ ਉਹਨਾਂ ਨੂੰ ਦਵਾਈਆਂ ਵੀ ਫਰੀ ਦਿੱਤੀਆਂ ਗਈਆਂ ਤੇ ਹਰ ਮਹੀਨੇ ਜਿਸ ਤਰ੍ਹਾਂ ਤੁਹਾਡਾ ਕੈਂਪ ਲੱਗਦਾ ਹੈ ਮਰੀਜ਼ਾਂ ਦੀ ਤਾਦਾਦ ਵੱਧਦੀ ਹੈ ਜਾਂ ਹੋਰ ਮਰੀਜ਼ ਰਿਪੀਟ ਨਹੀਂ ਵੱਧਦੀ ਜਾ ਰਹੀ ਹੈ ਦਿਨੋ ਦਿਨ ਹਰ ਮਹੀਨੇ ਮਰੀਜ਼ ਵਧੇ ਜਾ ਰਹੇ ਆ ਅਗਲਾ ਜਿਹੜਾ ਕੈਂਪ ਲੱਗੇਗਾ ਨਾ ਆਪਾਂ ਲੈਂਥ ਪਾਵਾਂਗੇ ਅੱਖਾਂ ਦੇ ਅੱਛਾ ਹਾਂਜੀ ਹਾਂ ਤੇ ਕੀ ਕਹਿਣਾ ਚਾਹਦੇ ਹੋ ਆਪਣੇ ਪਰਿਸ਼ਦ ਵੱਲੋਂ ਪਰਿਸ਼ਦਾਂ ਨੇ ਇਹ ਸੰਦੇਸ਼ ਦੇਣਾ ਚਾਹੁੰਦੇ ਵੀ ਵੱਧ ਤੋਂ ਵੱਧ ਲੋਕ ਆਣ ਅਸੀਂ ਲੋਕਾਂ ਦੀ ਸੇਵਾ ਕਰ ਸਕੀਏ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ ਕਿ ਸਾਡੇ ਬਰਤਕਾਸ ਪਰਿਸ਼ਦ ਵੱਲੋਂ ਹਰ ਮਹੀਨੇ ਇਹ ਜਿਹੜਾ ਕੈਂਪ ਆਯੋਜਨ ਕੀਤਾ ਜਾਂਦਾ ਹੈ ਇਹਦੇ ਵਿੱਚ ਸਾਡੇ ਇਸ ਏਰੀਏ ਦੇ ਪੂਰੇ ਰਾਜਪੁਰੇ ਦੇ ਲੋਕਾਂ ਦੇ ਜਿਹੜੇ ਗਰੀਬ ਲੋਕ ਹੈ ਜਿਹੜੇ ਕਿ ਬਿਲਕੁਲ ਹੀ ਜਿਹੜੇ ਨਹੀਂ ਪਹੁੰਚ ਸਕਦੇ ਕਿੱਥੇ ਤਾਂ ਉਹਨਾਂ ਵਾਸਤੇ ਅਸੀਂ ਭਾਰਤ ਵਿਕਾਸ ਪਰਿਸ਼ਦ ਦੇ ਵਿੱਚ ਹਰ ਮਹੀਨੇ ਕੈਂਪ ਲਾਉਂਦੇ ਆਂ ਔਰ ਇਹਦੇ ਵਿੱਚ ਅਸੀਂ ਪੂਰੀ ਦੀ ਪੂਰੀ ਦਵਾਈਆਂ ਫ੍ਰੀ ਦਿੱਤੀ ਜਾਂਦੀਆਂ ਔਰ ਪੂਰੇ ਡਾਕਟਰਸ ਦੀ ਪੂਰੀ ਟੀਮ ਉਹਨਾਂ ਦੇ ਨਾਲ ਸਹਿਯੋਗੀ ਉਹ ਪੂਰੇ ਦੇ ਪੂਰੇ ਇੱਥੇ ਆਉਂਦੇ ਆਂ ਔਰ ਸਾਰੇ ਮਰੀਜ਼ ਦੇਖ ਕੇ ਉਹਨਾਂ ਦਾ ਇਲਾਜ ਕਰਦੇ ਆਂ ਔਰ ਉਹਨਾਂ ਨੂੰ ਪੂਰੀ ਦਵਾਈਆਂ ਮੁਆਇਆ ਕਰਾਈ ਜਾਂਦੀਆਂ ਤੇ ਅੱਜ ਕਿਹੜੇ ਡਾਕਟਰਸ ਇੱਥੇ ਆਏ ਸੀਗੇ ਕਿਹੜੇ ਕਿਸਮ ਦੇ ਡਾਕਟਰ ਸੀਗੇ ਡਾਕਟਰ ਐਮ ਡੀ ਮੈਡੀਸਿਨ ਦੇ ਆਏ ਸੀਗੇ ਸਜਦੇਵਾ ਜੀ ਉਸ ਤੋਂ ਬਾਅਦ ਇੱਕ ਸਾਡੇ ਡਾਕਟਰ ਸੇਤਿਆ ਸਾਹਿਬ ਹੈਗੇ ਆ ਉਹ ਸਰਜਨ ਹੈਗੇ ਆ ਡਾਕਟਰ ਸ਼ੂਤੀ ਹੈ ਉਹ ਸਕਿੰਦੀ ਹੈਗੇ ਆ ਔਰ ਇੱਕ ਆਪਣਾ ਫਿਜ਼ੋਥੈਰੇਪੀ ਡਾਕਟਰ ਹੈਗੇ ਆ ਡਾਕਟਰ ਮਾਨਸੀ ਉਹਦੇ ਨਾਲ ਡਾਕਟਰ ਡੀ ਆਰ ਗੁਪਤਾ ਜੀ ਹੈ ਜਿਹੜੇ ਆਈ ਸਪੈਸ਼ਲਿਸਟ ਹੈ ਔਰ ਉਹਨਾਂ ਦੀ ਟੀਮ ਨਾਲ ਸੀ ਕੀ ਜਾਨਣਾ ਚਾਹੁੰਦੇ ਹੋ ਆਮ ਗੱਲ ਕਰਦੇ ਹੋ ਵੇਖੋ ਅਸੀਂ ਕਹਿੰਦੇ ਆ ਸਾਰੇ ਲੋਕਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਾਨੂੰ ਭਾਰਤ ਵਿਕਾਸ ਪਰਿਸ਼ਦ ਨੂੰ ਪੂਰਾ ਸਹਿਯੋਗ ਕਰਨ ਔਰ ਜੋ ਵੀ ਉਹ ਸੇਵਾ ਕਰ ਸਕਦੇ ਆ ਇੱਥੇ ਆ ਕੇ ਜਿਹੜੇ ਲੋਕ ਸਮਰਥ ਹੈ ਉਹ ਆ ਕੇ ਇੱਥੇ ਸੇਵਾ ਕਰਨ ਕਿਉਂਕਿ ਅਸੀਂ ਨੈਕਸਟ ਵੀਕ ਹੁਣ ਸਾਡੇ ਸਿਟੀ ਸਾਹਿਬ ਨੇ ਵੀ ਦੱਸਿਆ ਕਿ ਅਸੀਂ ਆਈ ਕੈਂਪ ਲਾਉਣ ਜਾ ਰਹੇ ਹਾਂ ਕੱਲਾ ਜਿਹੜਾ ਕਿ ਆਈ ਲੈਂਸ ਪਾਵਾਂਗੇ ਲੋਕਾਂ ਨੂੰ ਜਿਹੜੇ ਬਿਲਕੁਲ ਹੀ ਲਾਚਾਰ ਹੈ ਜਿਹੜੇ ਨਹੀਂ ਖਰਚ ਕਰ ਸਕਦੇ ਜਿਹੜੇ ਬਲਾਈਂਡਨੈਸ ਵੀ ਹੈ ਜਿਨ੍ਹਾਂ ਦੇ ਮੋਤੀਆ ਬਿੰਦ ਦਾ ਹੈਗਾ ਬਹੁਤ ਸਾਰੇ ਕੇਸਸ ਉਹਦੇ ਕੱਢ ਕੇ ਜਿਹੜੇ ਹੈਗੇ ਉਹ ਹੋਣਗੇ ਉਹ ਜਿਹੜੇ ਹੈਗੇ ਆਈ ਸਪੈਸ਼ਲਿਸਟ ਜਿਹੜੇ ਅੱਖੀ ਟਿਮ ਆਏਗੀ ਉਹਨੂੰ ਡਾਇਗਨੋਸ ਕਰਕੇ ਉਹਨਾਂ ਦਾ ਆਪਰੇਸ਼ਨ ਕਰਨਗੇ। ਨਜ਼ਰਾਸੇ ਕੈਂਪਰ ਹੈ। ਭਾਰਤ ਵਿਕਾਸ ਪਰਿਸ਼ਦ ਨੇ ਪਣੀਵਾ ਕੈਂਪ ਲਾਇਆ। ਲੋਕਾਂ ਨੂੰ ਗਰੀਬ ਲੋਕਾਂ ਨੂੰ ਦਵਾਈਆਂ ਮੁਫਤ ਦਿੱਤੀਆਂ। ਡਾਕਟਰ ਇੱਥੇ ਮੈਡੀਸਨ ਦੇ ਵੀ ਆਇਆ ਹੈ। ਡਾਕਟਰ ਸਰਜਨ ਵੀ ਆਇਆ ਹੈ ਤੇ ਫਿਜ਼ਿਓਥੈਰੇਪੀ ਦੇ ਵੀ ਆਇਆ ਹੈ ਸਾਰੇ। ਸ਼ਕਿੰਦਾ ਵੀ ਡਾਕਟਰ ਹੈਗੇ ਆਈਸ ਦੇ ਵੀ ਹੈਗੇ। ਸਾਡਾ ਫਿਊਚਰ ਇਹ ਤੇ ਹੈ ਵੀ ਲੋਕਾਂ ਨੂੰ ਇਹ ਵੱਧ ਤੋਂ ਵੱਧ ਫੈਸਲਾ ਹੋ ਫਾਇਦਾ ਹੋਵੇ। ਕਿੰਨੇ ਗਰੀਬ ਲੋਕਾਂ ਨੂੰ ਕਿੰਨੇ ਮਰੀਜ਼ਾਂ ਨੂੰ ਚੈੱਕਅਪ ਕਰਤਾ 160 160 ਦੇ ਕਰੀਬ ਹੋ ਗਿਆ 160 ਦੇ ਵਧਣਕਾਰ ਹੈ ਸਾਡੇ ਤੇ ਆਉਣ ਵਾਲੇ ਦਿਨਾਂ ਵਿੱਚ ਆਉਣ ਵਾਲੇ ਦਿਨਾਂ ਵਿੱਚ ਅਸੀਂ ਮਲਾਂ ਕਿੰਨਾ ਅੱਖਾਂ ਦਾ ਆਈ ਕੈਪ ਲਵਾਵਾਂਗੇ ਸ਼ਾਇਦ ਜੇ ਬਣ ਗਿਆ ਤਾਂ ਮਿਸ਼ਨ ਹਸਪਤਾਲ ਤੋਂ ਬੁਲਾਵਾਂਗੇ 100 ਦੇ ਕਰੀਬ ਲੈਂਸ ਅਸੀਂ ਫ੍ਰੀ ਪਾਉ ਹੋਗੇ ਮੈਡਮ ਕੀ ਨਾਮ ਹੈ ਤੁਹਾਡਾ ਸ਼ਿਸ਼ਮਾ ਰੋੜਾ ਇਸਕਾ ਕਿਸ ਸੇ ਸੰਭਾਵਤ ਹੋ ਜੋ ਤੁਸੀਂ ਸੇਵਾ ਕਰਦੇ ਹੋ ਨਿਸ਼ਕਾਮ ਮੈਡੀਕਲ ਕੈਂਪ ਹੈਲਪਲਾਈਨ ਰਾਜਪੁਰਾ ਤੇ ਅੱਜ ਤੋਂ ਇਹ ਪਰਿਸ਼ਦ ਵੱਲੋਂ ਕੈਂਪ ਲਗਾਇਆ ਗਿਆ ਹੈ ਫਾਰਕਾਸ ਪਰਿਸ਼ਦ ਵੱਲੋਂ ਕਿੰਨੇ ਜੋ ਹੈ ਮੈਂਬਰ ਸੀਗੇ ਤੇ ਕਿੰਨੇ ਮਰੀਜ਼ ਚ ਸਰ ਅੱਜ ਆਪਣਾ ਵਿਕਾਸ ਪਰਿਸ਼ਦ ਭਵਨ ਤੋਂ ਪੰਜਵਾਂ ਕੈਂਪ ਲਗਾਇਆ ਗਿਆ ਹੈਗਾ ਔਰ ਇੱਥੇ ਸੈਂਕੜੇ ਲੋਕਾਂ ਨੇ ਕੈਂਪ ਦਾ ਲਾਭ ਲਿਆ ਹੈਗਾ ਤੇ ਹਰ ਮਹੀਨੇ ਇਹਨਾਂ ਦਾ ਕੈਂਪ ਲੱਗਦਾ ਹੀ ਰਹਿੰਦਾ ਹੈਗਾ ਮੈਡੀਕਲ ਟੀਮ ਵੱਲੋਂ ਕਿੰਨੇ ਮੈਂਬਰ ਐਸੇ ਮੌਜੂਦ ਸਾਡੇ ਸਰ 8-10 ਮੈਂਬਰ ਹੈਗੇ ਜੀ ਹਾਂਜੀ ਤੇ ਹਰ ਵੇਲੇ ਉਹ ਇਸ ਕੈਂਪ ਨਾਲ ਕੋਈ ਵੀ ਕੰਮ ਹੁੰਦਾ ਕੈਂਪ ਲੱਗਦਾ ਤੁਸੀਂ ਹਾਂਜੀ ਸਰ ਹਾਂਜੀ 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 ਸਾਡੀ ਆਪਣਾ ਹੈਲਪ ਲਾਈਨ ਹਮੇਸ਼ਾ ਹੀ ਸੇਵਾ ਲਈ ਹਾਜ਼ਰ ਰਹਿੰਦੀ ਹੈਗੀ ਜੀ ਕੈਂਪ ਉਹ ਆਰਨੋਦਦੀ ਨਾਲ ਛੋਹ ਵੀ ਮੈਡਮ ਜਿਸ ਤਰ੍ਹਾਂ ਤੁਹਾਡੇ ਕੈਂਪ ਲੱਗਦੇ ਰਹਿੰਦੇ ਨੇ ਸੇਵਾ ਦੇ ਉਹ ਬਹੁਤ ਵੀ ਪ੍ਰੋਗਰਾਮ ਹਾਂਜੀ ਸਰ ਹਾਂਜੀ ਜਿਹਨਾਂ ਦਾ ਫੋਨ ਆਂਦਾ ਹੈ ਸਾਨੂੰ उत्तर जाके अपना जो भी सेवा होंगी हैल्पलाइन कर दी है भारत विकास परिषद सबसे पहले तो मैं आप जितेंद्र जी का धन्यवाद करना चाहूँगा क्योंकि तो प्रेस एक मजबूत कड़ी है एक ऐसी कड़ी है आप लोग सबसे अहम रोग आप लोगों का होता है जो हमारी बातें चाहे भारत विकास परिषद की हैं आप लोगों को बताएंगे लोगों का रुझान और बढ़ेगा जबकि आप लोगों की वैल्यू जो मिलनी चाहिए वो नहीं मिल पाती प्रेस एक पत्रकार जो अपना आप कीमती समय निकालते हैं जो आप इतनी मेहनत करते हैं सबसे पहले तेरे दिल से मैं जितेंद्र जी आपको और आपकी टीम को हाथ जोड़ के नमन करता हूँ आपका धन्यवाद करता हूँ दूसरी बात जैसा कि सब बड़े भाइयों ने बोली दिया है कि यहाँ पर कैंप लगा है समाज सेवा के लिए लगा है उन गरीब वर्गों के लिए लगा है जो अफोर्ड नहीं कर पाते तो मेरा आपसे निवेदन है जो जितनी भी आप इसका प्रचार करते हैं सत्तर प्रतिशत आप पत्रकार भाइयों को आपके प्रेस भाइयों का योगदान होता है जिससे हम लोग भी हम लोगों को भी प्रेरणा मिलती है समाज को प्रेरणा मिलती है आपका अखबार पढ़ के लोगों को जागरूक होंगे या इलाज कराने के लिए और आएंगे बाकी सब डॉक्टर साहेबान का बहुत बहुत शुक्रिया मेरे भाइयों का जो इतने बड़ी सेवा का बीड़ा उठा रहे हैं इन सबका शुक्रिया समाज का उस भला हो रहा है वो प्रेस की वजह से भी हो रहा है भारत विकास से हो रहा है और डॉक्टर साहबान की वजह है सबको मेरा सशक्त प्रणाम ਮੇਰਾ ਨਾਮ ਸੋਨੀ ਹੈ ਤੇ ਕਿਹੜੀ ਸੰਸਥਾ ਤੋਂ ਬਲੋਂਗ ਕਰਦੇ ਹੋ ਨਿਸ਼ਕਾਮ 올 ਹੈਲਪ ਲਾਈਨ ਤੋਂ ਬਲੋਂਗ ਹਾਂ ਅੱਜ ਜੋ ਇਹ ਭਾਰਤ ਕਾਸਟ ਦੇ ਸਦੋਂ ਲੋਕੈਂਪ ਲਗਾਇਆ ਗਿਆ ਤੁਹਾਡੀ ਕੀ ਰਲਗੀ ਹੈ ਕੀ ਕਹਿਣਾ ਹੈ ਕਿੰਨੇ ਮੈਂਬਰ ਹੈ ਤੇ ਕੀ ਕੰਮ ਅੱਜ ਅਸੀਂ ਤਕਰੀਬਨ 100 150 ਮਰੀਜ਼ ਚੈੱਕ ਕੀਤੇ ਅੱਜ ਡਾਕਟਰਾਂ ਨੇ ਬਹੁਤ ਅੱਛੀ ਸੇਵਾ ਕੀਤੀ ਹੈ ਸਾਡੀ ਟੀਮ ਹਰ ਵੇਲੇ ਤਿਆਰ ਰਹਿੰਦੀ ਹੈ ਅਸੀਂ ਉਹਦੇ ਵਾਸਤੇ ਸਾਨੂੰ ਜਦੋਂ ਵੀ ਕਿਸੇ ਸੁਸਾਇਟੀ ਵੱਲੋਂ ਕਾਲ ਆਂਦਾ ਹੈ ਕਿ ਅੱਜ ਕੈਂਪ ਲੱਗਣਾ ਹੈ ਤੁਸੀਂ ਹਾਜ਼ਰ ਹੋਣਾ ਹੈ ਸਾਡੇ ਸੁਸ਼ਮਾ ਦੀਦੀ ਜੀ ਹੈ ਸਾਡੇ ਜੋ ਇਨਚਾਰਜ ਹੈ ਮੇਨ ਹੈਡ ਹੈ ਇਹ ਹਰ ਵਕਤ ਤਿਆਰ ਰਹਿੰਦੇ ਨੇ ਹਰ ਸੇਵਾ ਲਈ ਏਨੇ ਕਿ ਅੱਜ ਅਸੀਂ ਇੱਥੇ ਆਏ ਆ ਜਾਂ ਹੋਰ ਵੀ ਕੋਈ ਸੁਸਾਇਟੀ ਸਾਨੂੰ ਬੁਲਾਉਂਦੀ ਹੈ ਸਾਡੀ ਟੀਮ ਹੈ 10 11 ਬੰਦੇ ਸਾਡੀ ਟੀਮ ਹੈ ਜੋ ਹਰ ਵੇਲੇ ਤਿਆਰ ਰਹਿੰਦੀ ਹੈ ਸੇਵਾ ਲਈ ਤੇ ਮੈਡਮ ਤੁਹਾਡੇ ਕੋਲ ਕੋਈ ਪਰਸਿੱਖਣ ਵੀ ਲਿੱਤਾ ਗਿਆ ਜਿਹੜਾ ਕਿ ਮਤਲਬ ਕੋਈ ਲੈਬ ਟੈਸਟ ਕਰਦੇ ਆ ਹਾਂਜੀ ਹਾਂਜੀ ਟੈਸਟ ਵੀ ਹੁੰਦੇ ਆ ਜੀ ਉਹ ਅਕੋਰਡਿੰਗ ਟੂ ਸੰਸਥਾ ਦੇ ਹੁੰਦਾ ਹੈ ਜਿਸ ਤਾ ਸੰਸਥਾ ਪ੍ਰੋਵਾਈਡ ਕਰਾਂਦੀ ਹੈ ਅੱਜ ਜਿਸ ਤਰ੍ਹਾਂ ਸੀਗਾ ਡਾਕਟਰ ਵੀ ਸੀ ਤੇ ਨਾਲੇ ਦਵਾਈਆਂ ਵੀ ਪ੍ਰੋਵਾਈਡ ਕੀਤੀਆਂ ਗਿਆ ਟੈਸਟ ਵੀ ਕੀਤੇ ਗਏ ਸਭ ਕੁਝ ਫ੍ਰੀ ਕੀਤਾ ਗਿਆ ਇਹ ਹਰ ਕਿਸੇ ਦਾ ਹੁੰਦਾ ਕੋਈ ਆਈਸ ਦਾ ਲਗਵਾ ਦਿੰਦਾ ਹੈ ਇਕੱਲਾ ਮਤਲਬ ਹਰ ਸੰਸਥਾ ਦੀ ਆਪਣੀ ਆਪਣੀ ਹੁੰਦੀ ਹੈ ਸਾਡੀ ਸੰਸਥਾ ਹਰ ਸੇਵਾ ਲਈ ਤਿਆਰ ਹੈ